ਤੁਸੀਂ ਮੀਕਾ, ਗੁਰੂ ਰੰਧਾਵਾ ਤੇ ਬੀ ਪਰਾਕ ਦੇ ਜਿਹੜਾ ਪੁਤਲਾ ਅੱਜ ਫੂਕਿਆ ਵਾ, ਜੁੱਤੀਆਂ ਵੀ ਤੁਸੀਂ ਮਾਰੀਆਂ ਨੇ ਨਾ ਉਹਨਾਂ ਦੇ ਵੀ, ਜਿਹੜੇ ਸ਼ਾਰਟਸ ਦੇ ਵਿੱਚ ਦੇਖਿਆ ਗਿਆ, ਤਾਂ ਅਗਰ ਉਹ ਸੁਨੇਹਾ ਨਹੀਂ ਪਹੁੰਚਦਾ ਹੈਗਾ, ਨਹੀਂ ਮਾਫੀ ਮੰਗਦੇ ਹੈਗੇ, ਫਿਰ ਉਸ ਤੋਂ ਬਾਅਦ ਕੀ ਕੀਤਾ ਕਿਸਾਨ ਯੂਨੀਅਨ ਵੱਲੋਂ?
ਫਿਰ ਪੰਜਾਬ ਆ ਜਾਣ, ਫਿਰ ਪੰਜਾਬ ਦੇ ਲੋਕ ਦੱਸ ਦੇਣਗੇ ਇਹਨਾਂ ਨੂੰ, ਕੋਈ ਗੱਲ ਨਹੀਂ। ਫਿਰ ਅਸਲੀਅਤ 'ਚ ਦੱਸ ਦੇਣਗੇ ਵੀ ਪੰਜਾਬ ਦੇ ਲੋਕਾਂ ਹੀ ਪੰਜਾਬ ਦਾ ਛਿੱਤਰ ਕਿੰਨਾ ਕਰੜਾ, ਉਹਨਾਂ ਨੂੰ ਸਮਝ ਆ ਜਾਊਗੀ ਫਿਰ ਕਿ ਤੁਸੀਂ ਪੰਜਾਬ ਤੋਂ, ਪੰਜਾਬੀਅਤ ਤੋਂ ਮਾਫੀ ਮੰਗੋ, ਨਹੀਂ ਤਾਂ ਫਿਰ ਜਿਵੇਂ ਅੱਜ ਤੁਹਾਡੇ ਪੁਤਲਿਆਂ ਦੇ ਸਿਰ 'ਚ ਜੁੱਤੀਆਂ ਮਾਰੀਆਂ, ਤੁਹਾਡੇ ਪੰਜਾਬ ਆਇਆਂ ਦੇ ਇੱਦਾਂ ਪੰਜਾਬ ਦੇ ਲੋਕ ਛਿੱਤਰ ਫੇਰਨਗੇ। ਕ੍ਰਿਕਟ ਦੇ ਜਿਹੜੇ ਮੈਚ ਹੋਣ ਜਾ ਰਹੇ ਆ, ਉਹਦੇ ਵਿੱਚ ਭਾਰਤ ਦੀ ਟੀਮ ਨੇ ਖੇਡਣਾ, ਪਾਕਿਸਤਾਨ ਦੀ ਟੀਮ ਨੇ ਖੇਡਣਾ, ਤੇ ਦੋਵਾਂ ਹੀ ਟੀਮਾਂ ਨੇ ਉੱਥੇ ਪਹਿਲਾਂ ਗਲਵੱਕੜੀਆਂ ਪਾਉਣੀਆਂ, ਹੱਥ ਮਿਲਾਉਣੇ ਨੇ, ਤੇ ਫਿਰ ਕੀ ਉਹ ਤੇ ਕੋਈ ਆਬਜੈਕਸ਼ਨ ਕਰੂਗਾ? ਪੰਜਾਬ ਦੇ ਲੋਕ ਤਾਂ ਮਾਣ ਮਹਿਸੂਸ ਕਰਦੇ ਨੇ ਜਦੋਂ ਦਿਲਜੀਤ ਦੋਸਾਂਝ ਸਟੇਜਾਂ ਤੋਂ ਕਹਿੰਦਾ ਪੰਜਾਬ ਆ ਗਿਆ ਓਏ। ਤੇ ਜਿਹੜੇ ਪੰਜਾਬ ਨਾਲ ਰੜਕ ਰੱਖਦੇ ਨੇ, ਜਿਹੜੇ ਪੰਜਾਬ ਨਾਲ ਸਾਜ਼ਿਸ਼ ਕਰਨੀ ਚਾਹੁੰਦੇ ਨੇ, ਪੰਜਾਬ ਦੇ ਨਾਲ ਦਵੈਸ਼ ਭਾਵਨਾ ਰੱਖਦੇ ਨੇ, ਉਹਨਾਂ ਦੇ ਫਿਰ ਮਿਰਚਾਂ ਲੱਗਦੀਆਂ।
ਤੁਸੀਂ ਆਰਟਿਸਟਾਂ ਨੂੰ ਨਾ ਵੰਡੋ। ਜਿਹੜੇ ਕਲਾਕਾਰ ਹੁੰਦੇ ਆ, ਇਹ ਤਾਂ ਬਹੁਤ ਨਾਜ਼ੁਕ ਹੁੰਦੇ ਜਿਹੜੇ ਅਸਲੀ ਕਲਾਕਾਰ ਨੇ। ਨਾ ਤੇ ਬੱਦਲਾਂ ਨੂੰ ਵੰਡਿਆ ਜਾ ਸਕਦਾ, ਨਾ ਆਸਮਾਨ ਨੂੰ ਵੰਡਿਆ ਜਾ ਸਕਦਾ, ਨਾ ਪਾਣੀ ਨੂੰ ਵੰਡਿਆ ਜਾ ਸਕਦਾ, ਨਾ ਹਵਾ ਨੂੰ ਵੰਡਿਆ ਜਾ ਸਕਦਾ। ਅਸੀਂ ਕਿਵੇਂ ਕਹਿ ਸਕਦੇ ਹਾਂ ਕੱਲ੍ਹ ਨੂੰ ਤੇ ਭਾਰਤ ਦੇ ਪਰਿੰਦੇ ਉੱਡ ਕੇ ਪਾਕਿਸਤਾਨ ਵਿੱਚ ਚਲੇ ਜਾਣਗੇ, ਅਸੀਂ ਇਹ ਵੀ ਕਹਾਂਗੇ ਕਿ ਸਾਡੇ ਪਰਿੰਦੇ ਕਿਉਂ ਉੱਡ ਕੇ ਉੱਧਰ ਗਏ ਆ? ਸਾਡੇ ਪੰਜਾਬ ਦਾ ਪਾਣੀ ਉੱਧਰ ਜਾਂਦਾ, ਅਸੀਂ ਇਹ ਵੀ ਕਹਾਂਗੇ ਸਾਡਾ ਪਾਣੀ ਉੱਧਰ ਕਿਉਂ ਜਾਂਦਾ? ਕੱਲ੍ਹ ਨੂੰ ਹਵਾ ਦੇ ਬੁੱਲੇ ਉਸ ਪੰਜਾਬ ਤੋਂ ਸਾਡੇ ਪੰਜਾਬ ਦੇ ਵਿੱਚ ਹਵਾ ਦੇ ਬੁੱਲੇ ਆਉਣਗੇ, ਅਸੀਂ ਉਹਨਾਂ ਨੂੰ ਵੀ ਰੋਕਣ ਲੱਗ ਜਾਵਾਂਗੇ। ਉਹ ਤਾਂ ਦਿਲਜੀਤ ਦੋਸਾਂਝ ਨੂੰ ਐਂ ਪੇਸ਼ ਕਰਦੇ ਜਿੱਦਾਂ ਇਹ ਬਹੁਤ ਵੱਡਾ ਕੋਈ ਅੱਤਵਾਦੀ ਹੁੰਦਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਜਿਹੜੇ ਲੋਕ ਪ੍ਰੋਪੋਗੰਡਾ ਕਰਦੇ ਨੇ। ਇਹ ਵਿਰੋਧਤਾ ਹੋ ਰਹੀ ਹੈ ਪੰਜਾਬੀ ਦੀ, ਪੰਜਾਬੀ ਮਾਂ ਬੋਲੀ ਦੀ। ਜੋ ਦਿਲਜੀਤ ਦੋਸਾਂਝ ਨੇ ਆਪਣੀ ਡਰੈਸ ਦੇ ਉੱਪਰ ਗੁਰਮੁਖੀ ਲਿਖੀ ਸੀ, ਵਿਰੋਧਤਾ ਉਹਦੀ ਹੋ ਰਹੀ ਹੈ। ਬਾਲੀਵੁੱਡ ਤੇ ਚਾਹੀਦੇ ਫਗਵਾੜੇ ਸੀ, ਅੱਧਾ ਪੰਜਾਬ ਤਾਂ ਉੱਥੇ ਬੰਬੇ ਜਾ ਕੇ ਬੈਠਾ। ਧਰਮਿੰਦਰ ਜੀ, ਬਰਿੰਦਰ ਜੀ ਤੇ ਫਿਰ ਅਮਰੀਸ਼ ਪੁਰੀ, ਪ੍ਰੇਮ ਚੋਪੜਾ, ਸਾਰੇ ਤਾਂ ਉੱਥੇ ਬੈਠੇ ਨੇ। ਆ ਫਗਵਾੜੇ ਮਿਲਦਾ, ਬਾਲੀਵੁੱਡ ਫਗਵਾੜੇ ਬਣਦਾ, ਸ਼ਾਇਦ ਸਾਡੇ ਪੰਡਿਤ ਜੀ ਨੂੰ ਵੀ ਕੋਈ ਮੌਕਾ ਮਿਲ ਜਾਂਦਾ ਫਿਲਮ 'ਚ ਕੰਮ ਕਰਨ ਦਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਆਪਣੇ ਸਾਥੀਆਂ ਦੇ ਨਾਲ ਦਿਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ ਪਹੁੰਚੇ ਨੇ ਔਰ ਪੁਤਲਾ ਫੂਕ ਮੁਜ਼ਾਹਰਾ ਵੀ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ ਹੈ। ਗੱਲਬਾਤ ਕਰਦੇ ਇਹਨਾਂ ਦੇ ਨਾਲ। ਮਨਜੀਤ ਜੀ, ਆਪਣੇ ਜਿਸ ਤਰੀਕੇ ਦੇ ਨਾਲ ਸਰਦਾਰ ਜੀ 3 ਦਾ ਪ੍ਰੋਟੈਸਟ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਹੱਕ ਦੇ ਵਿੱਚ, ਲੇਕਿਨ ਇੰਡੀਆ ਦੇ ਵਿੱਚ ਇਸ ਨੂੰ ਲੈ ਕੇ ਇੰਨੀ ਆਵਾਜ਼ ਨਹੀਂ ਚੱਕੀ ਜਾ ਰਹੀ, ਕੀ ਲੱਗਦਾ ਹੈ, ਕੀ ਕਾਰਨ ਨੇ?
ਦੇਖੋ, ਇਹ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਤੇ ਪੰਜਾਬੀਅਤ ਨੂੰ ਤਾਂ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਦਿਲਜੀਤ ਦੋਸਾਂਝ ਜਿਹੜਾ ਉਹ ਹੈ ਪੁੱਤਰ ਸਾਡੇ ਪੰਜਾਬ ਦਾ, ਜਿਹਨੇ ਸਾਡੀ ਪੰਜਾਬੀਅਤ ਨੂੰ ਹੀ ਨਹੀਂ ਪੂਰੇ ਵਰਲਡ 'ਚ ਉੱਚਾ ਚੁੱਕਿਆ, ਉਹਨੇ ਸਾਡੀ ਦਸਤਾਰ ਨੂੰ ਵੀ ਉੱਚਾ ਚੁੱਕਿਆ। ਉਹ ਜਿਹੜੀ ਸਟੇਜ ਤੇ ਵੀ ਗਿਆ, ਉਹ ਸਰੂਪ 'ਚ ਗਿਆ, ਸਿੱਖੀ ਸਰੂਪ 'ਚ ਗਿਆ। ਔਰ ਮੈਂ ਇਹ ਗੱਲ ਕਹਾਂ ਕਿ ਹੁਣ ਤਾਂ ਇਹ ਜਿਹੜੇ ਲੋਕ ਸ਼ਰਾਰਤੀ ਸ਼ਰਾਰਤਾਂ ਕਰ ਰਹੇ ਨੇ, ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ, ਉਹ ਤਾਂ ਕਈ ਸਟੇਜਾਂ ਤੇ ਤਿਰੰਗਾ ਲੈ ਕੇ ਵੀ ਗਿਆ, ਤੇ ਫਿਰ ਅੱਜ ਇਹ ਕਹਿ ਦੇਣਾ ਕਿ ਉਹ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਉਹਦੀ ਫਿਲਮ ਆਈ ਹੈ, ਜਿਹੜੀ ਕਿ ਪਹਿਲਾਂ ਫਿਲਮ ਬਣ ਚੁੱਕੀ ਸਾਰੀ, ਆਪਰੇਸ਼ਨ ਸਿੰਦੂਰ ਤੋਂ, ਔਰ ਉਹਦਾ ਨਾਂ ਲੈ ਕੇ ਟਾਰਗੇਟ ਕਰਨਾ ਔਰ ਦੋ ਤਿੰਨ ਜਿਹੜੇ ਪੰਜਾਬੀ ਕਲਾਕਾਰ ਉਹਨਾਂ ਵੱਲੋਂ ਟਾਰਗੇਟ ਕਰਨਾ, ਇਹਦੇ ਮਗਰ ਵੱਡੀ ਸਾਜ਼ਿਸ਼ ਹੈ। ਸੋ ਅਸੀਂ ਅੱਜ ਉਹਨਾਂ ਕਲਾਕਾਰਾਂ ਦਾ ਇੱਥੇ ਪੁਤਲਾ ਵੀ ਫੂਕਿਆ ਔਰ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਕਿ ਤੁਸੀਂ ਪੰਜਾਬ ਤੋਂ, ਪੰਜਾਬੀਅਤ ਤੋਂ ਮਾਫੀ ਮੰਗੋ, ਨਹੀਂ ਤਾਂ ਫਿਰ ਜਿਵੇਂ ਅੱਜ ਤੁਹਾਡੇ ਪੁਤਲਿਆਂ ਦੇ ਸਿਰ 'ਚ ਜੁੱਤੀਆਂ ਮਾਰੀਆਂ, ਤੁਹਾਡੇ ਪੰਜਾਬ ਆਇਆਂ ਦੇ ਇੱਦਾਂ ਪੰਜਾਬ ਦੇ ਲੋਕ ਛਿੱਤਰ ਫੇਰਨਗੇ।
ਲੇਕਿਨ ਇਹ ਸੋਸ਼ਲ ਮੀਡੀਆ ਤਾਂ ਪਹਿਲਾਂ ਹੀ ਜਿਹੜੇ ਇਹਨਾਂ ਦੇ ਖਿਲਾਫ ਲਗਾਤਾਰ ਲੋਕ ਕਮੈਂਟ ਕਰਦੇ ਪਏ ਨੇ, ਲੱਗਦਾ ਕਿ ਇਸ ਗੱਲ ਦਾ ਜਾਂ ਇਸ ਪ੍ਰੋਟੈਸਟ ਦਾ ਉਹਨਾਂ ਦੇ ਉੱਤੇ ਕੋਈ ਅਸਰ ਪਵੇਗਾ?
ਦੇਖੋ, ਸਾਡਾ ਇੱਕ ਫਰਜ਼ ਬਣਦਾ, ਇੱਕ ਹਕੀਕਤ ਹੈ ਵੀ ਜਦੋਂ 2020-21 ਦਾ ਅੰਦੋਲਨ ਚੱਲਿਆ, ਉਸ ਨੌਜਵਾਨ ਨੇ ਮੋਹਰੇ ਅੱਗੇ ਹੋ ਕੇ ਸਾਡੀ ਹੈਲਪ ਕਰਨ ਗਿਆ ਉੱਥੇ ਬਾਰਡਰ ਤੇ, ਤੇ ਸਾਡਾ ਜਥੇਬੰਦੀਆਂ ਦਾ ਫਰਜ਼ ਬਣਦਾ ਕਿ ਅਸੀਂ ਡਟ ਕੇ ਉਹਦੇ ਨਾਲ ਖੜੇ ਹੋਈਏ। ਸੋ ਅੱਜ ਅਸੀਂ ਉਸੇ ਲੜੀ ਦੇ ਤਹਿਤ ਕਿ ਸਾਡੇ ਪੰਜਾਬ ਦਾ ਬੱਚਾ ਹੈ ਤੇ ਉਹਨੇ ਪੰਜਾਬੀਅਤ ਦਾ ਸਿਰ ਉੱਚਾ ਕੀਤਾ ਹੈ, ਅਸੀਂ ਕਿਉਂ ਨਾ ਉਹਦੇ ਨਗਰ ਜਾ ਕੇ ਅਸੀਂ ਉਹਦੇ ਨਗਰ ਦੇ ਲੋਕਾਂ ਨੂੰ ਵੀ ਇਹ ਦੱਸੀਏ ਭਈ ਪੂਰਾ ਪੰਜਾਬ ਤੇ ਪੰਜਾਬੀਅਤ, ਸਾਰੇ ਲੋਕ ਪੰਜਾਬ ਦੇ, ਸਾਰੀਆਂ ਜਥੇਬੰਦੀਆਂ ਸਮੁੱਚੀਆਂ ਡਟ ਕੇ ਉਹਦੇ ਨਾਲ ਖੜੀਆਂ।
ਸਾਰੀਆਂ ਜਥੇਬੰਦੀਆਂ ਨਾਲ ਖੜੀਆਂ ਨੇ, ਇਕੱਲੀ ਦੁਆਬਾ ਜਥੇਬੰਦੀ ਹਲੇ ਅੱਗੇ ਆਈ ਹੈ?
ਨਹੀਂ, ਸਾਰੀਆਂ ਜਥੇਬੰਦੀਆਂ ਹੈਗੀਆਂ ਨਾਲ ਹੀ ਨੇ, ਪਰ ਅੱਜ ਜਿਹੜਾ ਅੱਜ ਦਾ ਪ੍ਰੋਟੈਸਟ ਆ, ਇਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਕੀਤਾ ਗਿਆ।
ਅੱਛਾ, ਕਿਵੇਂ ਦੇਖਦੇ ਹੋ ਵੀ ਜਿਸ ਤਰੀਕੇ ਦੇ ਨਾਲ ਮੀਕਾ ਦੇ ਵੱਲੋਂ ਜਿਹੜੇ ਪੰਜਾਬੀ ਸਿੰਗਰ ਨੇ, ਗੁਰੂ ਰੰਧਾਵਾ ਹੋ ਗਏ ਜਾਂ ਫਿਰ ਬੀ ਪ੍ਰਾਕ ਹੋ ਗਏ, ਉਹਨਾਂ ਦੇ ਵੱਲੋਂ ਇੱਕ ਨੇ ਤਾਂ ਕਹਿ ਦਿੱਤਾ ਗਿਆ ਸੀ ਕਿ ਇਹ ਫੇਕ ਸਿੰਗਰ ਨੇ, ਇਹ ਅਸਲੀ ਸਿੰਗਰ ਨਹੀਂ ਹੈਗੇ, ਤਾਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਵੱਡੀ ਸਾਜ਼ਿਸ਼ ਹੈ, ਮੈਂ ਪਹਿਲਾਂ ਕਿਹਾ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਘੜੀ ਜਾ ਰਹੀ ਹੈ ਔਰ ਉਹ ਸਾਜ਼ਿਸ਼ ਦਾ ਹਿੱਸਾ ਨੇ ਉਹ ਲੋਕ ਜਿਹੜੇ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਉਸ ਸਾਡੇ ਸਿੱਖੀ ਸਰੂਪ ਵਾਲੇ ਚਿਹਰੇ ਨੂੰ ਟਾਰਗੇਟ ਕਰ ਰਹੇ ਨੇ। ਔਰ ਮੈਂ ਕਹਾਂਗਾ, ਉਹ ਮੈਂ ਪਹਿਲਾਂ ਵੀ ਵਾਰਨਿੰਗ ਦਿੱਤੀ ਆ, ਬਾਜ਼ ਆ ਜਾਣ। ਔਰ ਇਹ ਲੋਕ ਹੁਣ ਜਿਹੜੇ ਆ ਅੱਗੇ ਵਾਲੇ ਨਹੀਂ ਰਹੇ, ਸਭ ਜਾਣਦੇ ਨੇ ਵੀ ਇਹਨਾਂ ਦੇ ਪਿੱਛੇ ਕੀ ਬੋਲਦਾ। ਸੋ ਉਹ ਉਹਨਾਂ ਦੇ ਪਿੱਛੇ ਜਿਹੜੀ ਘਾਲਣਾ ਘੜੀ ਜਾ ਰਹੀ ਹੈ ਪੰਜਾਬ ਨੂੰ ਬਦਨਾਮ ਕਰਨ ਲਈ, ਉਹ ਉਹਦੇ ਵਿੱਚ ਉਹ ਹਿੱਸਾ ਨਾ ਬਣਨ, ਨਹੀਂ ਤਾਂ ਪੰਜਾਬ ਦੇ ਲੋਕ ਉਹਨਾਂ ਨੂੰ ਕਿਤੇ ਹੀ ਬਖਸ਼ਣਗੇ ਨਹੀਂ।
ਜਿਵੇਂ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਦਾ ਪ੍ਰੋਟੈਸਟ ਚੱਲ ਰਿਹਾ ਪੰਜਾਬ ਦੇ ਵਿੱਚ, ਹਾਲਾਂਕਿ ਵਿਰੋਧ ਪੂਰੇ ਇੰਡੀਆ ਦੇ ਵਿੱਚ ਹੋ ਰਿਹਾ, ਉਸ ਤੋਂ ਬਾਹਰ ਇਹ ਜਿਹੜੀ ਮੂਵੀ ਹੈ ਧੂਮਾਂ ਮਚਾ ਰਹੀ ਹੈ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਮਰਿੰਦਰ ਗਿੱਲ ਦੀ ਵੀ ਇੱਕ ਹੋਰ ਮੂਵੀ ਆ ਰਹੀ ਹੈ, ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ, ਤਾਂ ਲੱਗਦਾ ਕਿ ਪੰਜਾਬ ਦੇ ਫਿਰ ਉਹੋ ਜਿਹਾ ਹੀ ਮਾਹੌਲ ਬਣੂਗਾ?
ਨਹੀਂ, ਮੈਂ ਤਾਂ ਸਵਾਲ ਹੈ ਮੇਰਾ ਵੀ ਅੱਜ ਹੁਣ ਏਸ਼ੀਆ ਲੈਵਲ ਦੀਆਂ ਕ੍ਰਿਕਟ ਦੇ ਜਿਹੜੇ ਮੈਚ ਹੋਣ ਜਾ ਰਹੇ ਆ, ਉਹਦੇ ਵਿੱਚ ਭਾਰਤ ਦੀ ਟੀਮ ਨੇ ਖੇਡਣਾ, ਪਾਕਿਸਤਾਨ ਦੀ ਟੀਮ ਨੇ ਖੇਡਣਾ, ਤੇ ਦੋਵਾਂ ਹੀ ਟੀਮਾਂ ਨੇ ਉੱਥੇ ਪਹਿਲਾਂ ਗਲਵੱਕੜੀਆਂ ਪਾਉਣੀਆਂ, ਹੱਥ ਮਿਲਾਉਣੇ ਨੇ, ਤੇ ਫਿਰ ਕੀ ਉਹ 'ਤੇ ਕੋਈ ਆਬਜੈਕਸ਼ਨ ਕਰੂਗਾ? 500 ਟਰੱਕ ਜਿਹੜਾ ਪਾਕਿਸਤਾਨ ਤੋਂ ਵਪਾਰੀਆਂ ਦਾ ਮਾਲ ਹੁਣ ਆਇਆ ਤਾਜ਼ਾ, ਤਾਂ ਕਿ ਵਪਾਰੀਆਂ ਦਾ ਨੁਕਸਾਨ ਨਾ ਹੋਵੇ, ਉੱਥੇ ਉਹ ਵਫਾਦਾਰ ਹੋ ਜਾਂਦੇ ਨੇ, ਤੇ ਜੇ ਕੋਈ ਪੰਜਾਬੀਅਤ ਦੀ ਗੱਲ ਕਰਦਾ ਤੇ ਉਹ ਦੇਸ਼ ਧਰੋਹੀ ਹੋ ਜਾਂਦਾ। ਸੋ ਇਸ ਕਰਕੇ ਮੈਂ ਇਹ ਗੱਲ ਕਵਾਂਗਾ ਕਿ ਜਿਹੜੀ ਵੀ ਫਿਲਮ ਆਉਂਦੀ ਹੈ, ਅਸੀਂ ਉਹ ਵੀ ਇੱਧਰ ਵੀ ਸਾਡੇ ਪੰਜਾਬ ਦੇ ਲੋਕ ਨੇ, ਇੱਧਰ ਵੀ ਪੰਜਾਬ ਦੇ ਲੋਕ ਨੇ, ਸਾਡੇ ਪੰਜਾਬ ਨੂੰ ਹੀ ਵੰਡਿਆ ਗਿਆ ਤੇ ਕੇਵਲ ਪੰਜਾਬ ਨੂੰ ਟਾਰਗੇਟ ਕਰ ਰਹੇ ਜਿਹੜੇ ਲੋਕ, ਉਹ ਸ਼ਰਾਰਤੀ ਅਨਸਰ ਕਿਤੇ ਹੀ ਪੰਜਾਬ ਉਹਨਾਂ ਨੂੰ ਕਦੇ ਨਹੀਂ ਬਖਸ਼ੇਗਾ।
ਜਿਵੇਂ ਮੈਂ ਪਹਿਲਾਂ ਵੀ ਕਈਆਂ ਨੂੰ ਪੁੱਛਿਆ ਵਾ ਇਸ ਦੇ ਬਾਰੇ ਵੀ ਪੰਜਾਬੀ ਆ ਗਏ ਹੋਏ, ਇਹ ਜਦੋਂ ਸੁਣਦਾ ਅਗਲੇ ਨੂੰ ਬਹੁਤ ਜੋਸ਼ ਆਉਂਦਾ ਵਾ ਵੀ ਹਾਂ ਪੰਜਾਬੀ ਆ ਗਏ ਨੇ। ਲੱਗਦਾ ਕਿ ਜਿਹੜੀ ਪ੍ਰੋਬਲਮ ਹੈ ਉਹ ਪੰਜਾਬੀਆਂ ਦੇ ਕੋਲੋਂ ਜ਼ਿਆਦਾ ਆ।
ਬਿਲਕੁਲ, ਪੰਜਾਬ ਦੇ ਲੋਕਾਂ ਨੂੰ ਤਾਂ ਜੋਸ਼ ਆਉਂਦਾ ਹੈ, ਪਰ ਜਿਹੜੇ ਪੰਜਾਬ ਦੇ ਨਾਲ ਅੰਦਰੋਂ ਖੁਸ਼ ਨਹੀਂ ਹੈਗੇ ਉਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਇਸ ਕਰ ਲਈ ਤਕਲੀਫ ਹੈ ਉਹਨਾਂ ਨੂੰ। ਪੰਜਾਬ ਦੇ ਲੋਕ ਤਾਂ ਮਾਣ ਮਹਿਸੂਸ ਕਰਦੇ ਨੇ ਜਦੋਂ ਦਿਲਜੀਤ ਦੋਸਾਂਝ ਸਟੇਜਾਂ ਤੋਂ ਕਹਿੰਦਾ ਪੰਜਾਬ ਆ ਗਿਆ ਓਏ। ਤੇ ਜਿਹੜੇ ਪੰਜਾਬ ਨਾਲ ਰੜਕ ਰੱਖਦੇ ਨੇ, ਜਿਹੜੇ ਪੰਜਾਬ ਨਾਲ ਸਾਜ਼ਿਸ਼ ਕਰਨੀ ਚਾਹੁੰਦੇ ਨੇ, ਪੰਜਾਬ ਦੇ ਨਾਲ ਦਵੈਸ਼ ਭਾਵਨਾ ਰੱਖਦੇ ਨੇ, ਉਹਨਾਂ ਦੇ ਫਿਰ ਮਿਰਚਾਂ ਲੱਗਦੀਆਂ। ਉਹਦਾ ਹੀ ਨਤੀਜਾ ਹੈ ਕਿ ਅੱਜ ਉਹਦੀ ਫਿਲਮ ਦਾ ਵਿਰੋਧ ਕਰ ਰਹੇ ਨੇ।
ਪੰਜਾਬੀ ਵੈਸੇ ਇਹ ਵੀ ਸੋਚਦੇ ਪਏ ਸੀ ਵੀ ਕਿਸਾਨ ਅੰਦੋਲਨ ਦੇ ਵਿੱਚ ਦਿਲਜੀਤ ਦੋਸਾਂਝ ਨੇ ਕਿਸਾਨਾਂ ਦਾ ਸਾਥ ਦਿੱਤਾ, ਉੱਥੇ ਜਾ ਕੇ 2 ਕਰੋੜ ਰੁਪਇਆ ਵੀ ਜਿਹੜਾ ਦਾਨ ਕੀਤਾ ਸੀਗਾ ਹਨਾ ਵੀ ਕਿਸਾਨੀ ਅੰਦੋਲਨ ਦੇ ਵਿੱਚ, ਵੀ ਕਿਸਾਨ ਇੰਨੇ ਲੇਟ ਕਿਉਂ ਹੋ ਗਏ, ਪਹਿਲਾਂ ਉਹ ਕਿਉਂ ਨਹੀਂ ਬੋਲੇ ਹੈਗੇ, ਵੀ ਸ਼ਾਇਦ ਪਹਿਲਾਂ ਬੋਲਦੇ ਤਾਂ ਹੋ ਸਕਦਾ ਕੁਛ ਹੀਲਾ ਨਿਕਲ ਆਉਂਦਾ।
ਨਹੀਂ ਦੇਖੋ, ਹਰ ਇੱਕ, ਕਿਉਂਕਿ ਹੁਣ ਅਸੀਂ ਉਲਝੇ ਹੋਏ ਹਾਂ, ਸਾਨੂੰ ਪੰਜਾਬ ਸਰਕਾਰ ਨੇ ਉਲਝਾਇਆ ਹੋਇਆ। ਪੂਰੇ ਪੰਜਾਬ ਦੇ ਵਿੱਚ 42,000 ਏਕੜ ਲਗਭਗ ਉਹਦਾ ਨੋਟਿਸ ਕਰ ਦਿੱਤਾ ਇਸ ਸਰਕਾਰ ਨੇ, ਆ ਜਿਹੜੀ ਝਾੜੂ ਬਾਰੂ ਵਾਲੀ ਹੈ। ਇਹ ਸਰਕਾਰ ਨੇ ਪੰਜਾਬ ਨੂੰ ਲੁੱਟਣ ਤੱਕ ਆ ਗਏ ਇਹ ਲੋਕ। ਇਹਨਾਂ ਨੇ 1 ਲੱਖ ਏਕੜ ਦਾ ਟੀਚਾ ਤੇ 1 ਲੱਖ ਕਰੋੜ ਦੀ ਕਰਪਸ਼ਨ ਕਰਨੀ ਹੈ। ਇਹ ਜ਼ਮੀਨਾਂ ਕਿਸਾਨਾਂ ਦੀਆਂ ਖੋਹ ਕੇ ਪ੍ਰਾਈਵੇਟ ਡਿਵੈਲਪਰ ਲਿਆਉਣੇ, ਕੰਪਨੀਆਂ ਲਿਆਉਣੀਆਂ ਤੇ ਕਹਿਣਗੇ ਵੀ ਚੌਥਾ ਹਿੱਸਾ ਕਿਸਾਨਾਂ ਨੂੰ ਦੇ ਦਿਓ, ਬਾਕੀ ਤੁਸੀਂ ਰੱਖ ਲਓ, ਪਰ ਏਕੜ 1 ਕਰੋੜ ਰੁਪਈਆ ਇਹਨਾਂ ਨੂੰ ਆਮ ਆਦਮੀ ਝਾੜੂ ਬਾਰੂ ਪਾਰਟੀ ਨੂੰ ਦੇ ਦਿਓ। 1 ਲੱਖ ਕਰੋੜ ਰੁਪਈਆ ਇਹਨਾਂ ਨੇ ਕਰਪਸ਼ਨ ਕਰਕੇ ਜਾਣੀ ਆ ਪੰਜਾਬ ਤੋਂ। ਅੜੇ ਦਿੱਲੀ ਦੇ ਦੋ ਠੱਗ ਆ ਕੇ ਬੈਠੇ ਆ, ਮੈਂ ਨਹੀਂ ਕਹਿ ਰਿਹਾ, ਇਹ ਤੁਸੀਂ ਕਹੋਗੇ ਵੀ ਮਨਜੀਤ ਸਿੰਘ ਠੱਗ ਕਹਿ ਰਿਹਾ। ਉਹਨਾਂ ਤੇ 420 ਦਾ ਪਰਚਾ ਹੋਇਆ ਜਿਹੜਾ ਕਿ ਠੱਗਾਂ ਤੇ ਹੁੰਦਾ ਪੰਜਾਬੀ 'ਚ। 420 ਦੇ ਦਿੱਲੀ 'ਚ ਪਰਚੇ ਨੇ, ਉਹ ਆ ਕੇ ਪੰਜਾਬ 'ਚ ਵੜ ਕੇ ਬੈਠੇ ਨੇ। ਪੰਜਾਬ ਦੀ ਉਹਨਾਂ ਦੀ ਨਿਗਾਹ ਸੀ ਪਹਿਲਾਂ ਭੂ ਮਾਫੀਆ ਨਹੀਂ, ਹੁਣ ਪਹਿਲਾਂ ਰੇਤ ਮਾਫੀਆ ਸੀਗੇ, ਹੁਣ ਇਹ ਭੂ ਮਾਫੀਆ ਸਰਕਾਰ ਬਣ ਗਈ। ਇਹ ਸਰਕਾਰ ਹੀ ਭੂ ਮਾਫੀਆ ਹੈ ਔਰ ਇਹਨਾਂ ਨੇ ਇਹ ਪਾਰਟੀ ਭੂ ਮਾਫੀਆ, ਇਹਨਾਂ ਨੇ ਪਾਲਿਸੀ ਉਹ ਲਿਆਂਦੀ ਆ ਵੀ ਕਿਸਾਨਾਂ ਕੋਲੋਂ ਕਿਵੇਂ ਜ਼ਮੀਨ ਖੋਹਣੀ ਹੈ। ਇਹ ਮਾਫੀਆ ਜਿਹੜਾ ਦਿੱਲੀ ਦਾ ਆ ਕੇ ਇੱਥੇ ਖੜਾ ਹੈ, ਕਿਤੇ ਹੀ ਨਹੀਂ ਬਖਸ਼ਾਂਗੇ, ਇੱਕ ਮਰਲਾ ਜ਼ਮੀਨ ਦਾ ਨਹੀਂ ਦੇਵਾਂਗੇ ਔਰ ਕਿਤੇ ਹੀ ਇਹਨਾਂ ਨੂੰ ਇੱਥੇ ਵੜਨ ਨਹੀਂ ਦਿਆਂਗੇ। ਇਸ ਕਰਕੇ ਸਾਨੂੰ ਉਧਰ ਸਮਾਂ ਲੱਗ ਗਿਆ। ਸੋ ਇਹ ਉਹਦੀ ਗੱਲ ਦੀ ਉਹ ਤੋਂ ਭਰਾ ਤੋਂ ਅਸੀਂ ਮਾਫੀ ਵੀ ਚਾਹੁੰਦੇ ਆ, ਸਾਡਾ ਵੀਰ ਹੈ ਛੋਟਾ, ਪਰ ਅਸੀਂ ਉਹਨੂੰ ਕਹਿੰਦੇ ਆ ਜਿੱਥੇ ਜ਼ਰੂਰਤ ਹੈ ਉਹਦੇ ਨਾਲ ਡਟ ਕੇ ਖੜੇ ਆ, ਸਿਰ ਲਾਵਾਂਗੇ ਉਹਦੇ ਨਾਲ ਜਿੱਥੇ ਲੋੜ ਪੈਗੀ।
ਜਿਹੜੇ ਤੁਸੀਂ ਮੀਕਾ, ਗੁਰੂ ਰੰਧਾਵਾ ਤੇ ਬੀ ਪਰਾਕ ਦੇ ਜਿਹੜਾ ਪੁਤਲਾ ਅੱਜ ਫੂਕਿਆ ਵਾ, ਜੁੱਤੀਆਂ ਵੀ ਤੁਸੀਂ ਮਾਰੀਆਂ ਨੇ ਨਾ ਉਹਨਾਂ ਦੇ ਵੀ ਜਿਹੜੇ ਸ਼ਾਰਟਸ ਦੇ ਵਿੱਚ ਦੇਖਿਆ ਗਿਆ, ਤਾਂ ਅਗਰ ਉਹ ਸੁਨੇਹਾ ਨਹੀਂ ਪਹੁੰਚਦਾ ਹੈਗਾ, ਨਹੀਂ ਮਾਫੀ ਮੰਗਦੇ ਹੈਗੇ, ਫਿਰ ਉਸ ਤੋਂ ਬਾਅਦ ਕੀ ਕੀਤਾ ਕਿਸਾਨ ਯੂਨੀਅਨ ਵੱਲੋਂ?
ਫਿਰ ਪੰਜਾਬ ਆ ਜਾਣ, ਫਿਰ ਪੰਜਾਬ ਦੇ ਲੋਕ ਦੱਸ ਦੇਣਗੇ ਇਹਨਾਂ ਨੂੰ, ਕੋਈ ਗੱਲ ਨਹੀਂ। ਪੰਜਾਬ ਦੇ ਲੋਕ ਐ ਨੂੰ ਫਿਰ ਅਸਲੀਅਤ 'ਚ ਦੱਸ ਦੇਣਗੇ। ਅੱਜ ਤਾਂ ਪੁਤਲੇ ਤੇ ਦੱਸਿਆ ਨਾ, ਫਿਰ ਅਸਲੀਅਤ 'ਚ ਦੱਸ ਦੇਣਗੇ ਵੀ ਪੰਜਾਬ ਦੇ ਲੋਕਾਂ ਹੀ ਪੰਜਾਬ ਦਾ ਛਿੱਤਰ ਕਿੰਨਾ ਕਰੜਾ, ਉਹਨਾਂ ਨੂੰ ਸਮਝ ਆ ਜਾਊਗੀ ਫਿਰ। ਹਾਂ,
ਬਹੁਤ ਬਹੁਤ ਧੰਨਵਾਦ। ਸੋ ਇਸੇ ਤਰੀਕੇ ਨਾਲ ਅੱਜ ਦੁਸਾਂਝ ਕਲਾਂ ਦੇ ਵਿੱਚ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਹੈ ਪਹੁੰਚੀ ਹੈ ਤੇ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਤੇ ਪਿੰਡ ਵਾਸੀ ਵੀ ਜਿਹੜੇ ਇੱਥੇ ਮੌਜੂਦ ਨੇ ਜਿਹੜੀ ਭਾਰੀ ਗਿਣਤੀ ਦੇ ਵਿੱਚ, ਤੇ ਹੋਰ ਜਿਹੜੇ ਪਿੰਡ ਵਾਸੀ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਇਸ ਦੇ ਬਾਰੇ ਕਿ ਉਹਨਾਂ ਦਾ ਇਸ ਤੇ ਵਿਚਾਰ ਹੈ ਜਿਹੜਾ ਉਹ ਕੀ ਹੈ। ਤਾਂ ਪਿੰਡ ਵਾਸੀ ਨੇ ਜਿਹੜੇ ਇਸ ਜਗ੍ਹਾ ਤੇ ਇਕੱਠੇ ਹੋਏ ਹੋਏ ਨੇ ਤੇ ਪ੍ਰੋਟੈਸਟ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ, ਤੇ ਨਾਲ ਇਸ ਪ੍ਰੋਟੈਸਟ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਬੀ ਪਰਾਕ, ਮੀਕਾ ਅਤੇ ਹੋਰ ਜਿਹੜੇ ਸਿੰਗਰ ਸੀ ਜਿਨ੍ਹਾਂ ਵੱਲੋਂ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਮੂਵੀ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਗਿਆ ਸੀਗਾ ਤਾਂ ਉਹ ਨਹੀਂ ਕਰਨਾ ਚਾਹੀਦਾ ਸੀ। ਤਾਂ ਸਾਡੇ ਨਾਲ ਰਣਵੀਰ ਜੀ ਮੌਜੂਦ ਨੇ। ਬਾਈ ਜੀ, ਕਿਵੇਂ ਲੱਗਦਾ ਪਿਆ ਅੱਜ ਭਾਰਤੀ ਕਿਸਾਨ ਯੂਨੀਅਨ ਦਾ ਸਾਥ ਮਿਲਿਆ ਦਿਲਜੀਤ ਦੋਸਾਂਝ ਨੂੰ?
ਬਹੁਤ ਐਪਰੀਸ਼ੀਏਟ ਕਰਦੇ ਹਾਂ ਜੀ ਅਸੀਂ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ, ਇੱਧਰਲੇ ਪਾਸੋਂ ਕਰ ਲਿਓ ਭਾਜੀ, ਸਾਡੇ ਬਜ਼ੁਰਗ ਆ ਜਾਣਗੇ ਵਿੱਚ ਨਾਲ। ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਸਾਹਿਬ ਸਰਦਾਰ ਮਨਜੀਤ ਸਿੰਘ ਰਾਏ ਜੀ ਆਏ ਨੇ। ਅਸੀਂ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਉਹਨਾਂ ਨੇ ਦਿਲਜੀਤ ਦੇ ਨਾਲ ਹਾਅ ਦਾ ਨਾਅਰਾ ਮਾਰਿਆ ਜੀ, ਜ਼ਰੂਰੀ ਬਣਦਾ ਸੀਗਾ ਜੀ। ਹਾਂਜੀ, ਹੋਰ ਪੁੱਛੋ ਕੀ?
ਇਹ ਲੇਕਿਨ ਹੁਣ ਜਿਵੇਂ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਨਾਲ ਖੜੇ ਹੋਏ ਹਾਂ, ਕਿਸਾਨ ਯੂਨੀਅਨ ਵੀ ਨਾਲ ਹੈਗੀ, ਲੇਕਿਨ ਪੂਰੇ ਪੰਜਾਬ ਦੇ ਵਿੱਚ ਉਹ ਮਾਹੌਲ ਨਹੀਂ ਦੇਖਣ ਨੂੰ ਮਿਲ ਰਿਹਾ ਹੈਗਾ ਵੀ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ ਪਿਆ।
ਭਾਜੀ, ਕਈ ਵਾਰੀ ਇਦਾਂ ਹੁੰਦੀ ਹੈ ਨਾ, ਜਿਸ ਵੇਲੇ ਮਾਹੌਲ ਸ਼ੁਰੂ ਹੁੰਦਾ, ਜਿਸ ਵੇਲੇ ਸਨ 2020 ਦੇ ਵਿੱਚ ਕਿਸਾਨ ਅੰਦੋਲਨ ਹੋਣਾ ਸੀ, ਅਸੀਂ ਵੀ ਉਹਦਾ ਹਿੱਸਾ ਬਣੇ ਸੀ। ਅਸੀਂ ਵੀ ਜਿਹੜੇ ਜਥੇਬੰਦੀਆਂ ਦੇ ਲੋਕ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਅਸੀਂ ਉਹਨਾਂ ਨੂੰ ਇਸ ਕੰਨ ਤੋਂ ਸੁਣ ਕੇ ਇੱਧਰ ਦੀ ਕੱਢ ਦਿੰਦੇ ਸੀ। ਮੈਂ ਆਪ ਦੀ ਵੀ ਗੱਲ ਦੱਸਦਾ, ਉਹ ਇਦਾਂ ਹੀ ਸੀ, ਕਹਿੰਦੇ ਸੀ ਛੱਡੋ ਅਸੀਂ ਕੀ ਲੈਣਾ। ਜਿਸ ਵੇਲੇ ਹੌਲੀ ਹੌਲੀ ਲੋਕਾਂ ਦੇ ਕੋਲੋਂ ਗੱਲਾਂ ਬਾਤਾਂ ਸੁਣੀਆਂ, ਪਤਾ ਲੱਗਿਆ, ਤੇ ਫਿਰ ਅਸੀਂ ਸਾਰੇ ਜਾਣੇ ਪਿੰਡਾਂ ਤੋਂ ਦੇਖ ਲਓ ਉੱਥੇ ਕਿੰਨਾ ਵਧੀਆ ਮਾਹੌਲ ਬਣਿਆ ਤੇ ਸਾਰਾ ਪੰਜਾਬ ਨਾਲ ਹੈ ਉਹਨਾਂ ਦੇ। ਇਹ ਤਾਂ ਇੱਕ ਨਾ ਇੱਕ ਦਿਨ ਫਿਲਮ ਤੇ ਰਿਲੀਜ਼ ਹੋਣੀ ਆ, ਅਕਾਲ ਪੁਰਖ ਨੇ ਚਾਹਿਆ ਤੇ।
ਇਹ ਮੰਨ ਸਕਦੇ ਵੀ ਪੂਰੇ ਉੱਪਰ ਇਨਫੋਰਮੇਸ਼ਨ ਜਿਹੜੀ ਹੈ ਲੋਕਾਂ ਤੱਕ ਨਹੀਂ ਪਹੁੰਚ ਰਹੀ ਹੈ, ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਜਿਹੜਾ ਦਾ ਵਿਰੋਧ ਹੋ ਰਿਹਾ ਉਹ ਗਲਤ ਹੋ ਰਿਹਾ ਜਾਂ ਸਹੀ ਹੋ ਰਿਹਾ।
ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਸਰਦਾਰ ਜੀ ਨੇ ਸ਼ਾਇਦ ਫਿਰੋਜ਼ਪੁਰ ਸਾਈਡ ਤੋਂ ਨੇ ਬਜ਼ੁਰਗ ਬਾਬਾ ਜੀ, ਉਹ ਵੀ ਦਿਲਜੀਤ ਦੋਸਾਂਝ ਦਾ ਵਿਰੋਧ ਕਰਨ ਲੱਗੇ ਸੀਗੇ ਕਿ ਫਿਲਮ ਨਹੀਂ। ਇਹ ਅਧੂਰੀ ਜਾਣਕਾਰੀ ਹੁੰਦੀ ਹੈ ਜੀ। ਉਹ ਭਲਿਓ ਲੋਕੋ, ਤੁਸੀਂ ਆਰਟਿਸਟਾਂ ਨੂੰ ਨਾ ਵੰਡੋ, ਜਿਹੜੇ ਕਲਾਕਾਰ ਹੁੰਦੇ ਆ ਇਹ ਤਾਂ ਬਹੁਤ ਨਾਜ਼ੁਕ ਹੁੰਦੇ, ਜਿਹੜੇ ਅਸਲੀ ਕਲਾਕਾਰ ਨੇ। ਕਿਵੇਂ ਤੁਸੀਂ ਕਲਾਕਾਰਾਂ ਨੂੰ ਵੰਡ ਲਓਗੇ? ਨੁਸਰਤ ਸਾਹਿਬ ਪਾਕਿਸਤਾਨ ਤੋਂ ਨੇ, ਗੁਲਾਮ ਅਲੀ ਸਾਹਿਬ ਪਾਕਿਸਤਾਨ ਤੋਂ, ਵੱਡੇ ਗੁਲਾਮ ਅਲੀ ਸਾਹਿਬ ਪਾਕਿਸਤਾਨ ਤੋਂ, ਨੁਸਰਤ ਫਤਿਹ ਅਲੀ ਖਾਨ ਸਾਹਿਬ ਦੇ ਭਤੀਜੇ ਰਾਹਤ ਫਤਿਹ ਅਲੀ ਖਾਨ ਸਾਹਿਬ ਪੰਜਾਬ ਤੋਂ। ਨਾ ਤੇ ਬੱਦਲਾਂ ਨੂੰ ਵੰਡਿਆ ਜਾ ਸਕਦਾ, ਨਾ ਆਸਮਾਨ ਨੂੰ ਵੰਡਿਆ ਜਾ ਸਕਦਾ, ਨਾ ਪਾਣੀ ਨੂੰ ਵੰਡਿਆ ਜਾ ਸਕਦਾ, ਨਾ ਹਵਾ ਨੂੰ ਵੰਡਿਆ ਜਾ ਸਕਦਾ। ਅਸੀਂ ਕਿਵੇਂ ਕਹਿ ਸਕਦੇ ਹਾਂ?
ਕੱਲ੍ਹ ਨੂੰ ਤੇ ਭਾਰਤ ਦੇ ਪਰਿੰਦੇ ਉੱਡ ਕੇ ਪਾਕਿਸਤਾਨ ਵਿੱਚ ਚਲੇ ਜਾਣਗੇ, ਅਸੀਂ ਇਹ ਵੀ ਕਹਾਂਗੇ ਕਿ ਸਾਡੇ ਪਰਿੰਦੇ ਕਿਉਂ ਉੱਡ ਕੇ ਉੱਧਰ ਗਏ ਆ। ਸਾਡੇ ਪੰਜਾਬ ਦਾ ਪਾਣੀ ਉੱਧਰ ਜਾਂਦਾ, ਅਸੀਂ ਇਹ ਵੀ ਕਹਾਂਗੇ ਸਾਡਾ ਪਾਣੀ ਉੱਧਰ ਕਿਉਂ ਜਾਂਦਾ। ਕੱਲ੍ਹ ਨੂੰ ਹਵਾ ਦੇ ਬੁੱਲੇ ਉਸ ਪੰਜਾਬ ਤੋਂ ਸਾਡੇ ਪੰਜਾਬ ਦੇ ਵਿੱਚ ਹਵਾ ਦੇ ਬੁੱਲੇ ਆਉਣਗੇ, ਅਸੀਂ ਉਹਨਾਂ ਨੂੰ ਵੀ ਰੋਕਣ ਲੱਗ ਜਾਣਗੇ। ਹਾਂ, ਜੇ ਉਸ ਲੜਕੀ ਦੀ ਗਲਤੀ ਹੈ, ਜੇ ਉਹਨੇ ਪੰਜਾਬ ਦੇ ਖਿਲਾਫ ਕੋਈ ਭੱਦੀ ਸ਼ਬਦਾਵਲੀ ਬੋਲੀ ਹੈ, ਉਹਦਾ ਵਿਰੋਧ ਕਰਨਾ ਚਾਹੀਦਾ ਸੀ। ਬਟ ਇੱਥੇ ਦਾ ਟਾਰਗੇਟ ਹੀ ਯਾਰ ਦਿਲਜੀਤ ਦੋਸਾਂਝ ਨੂੰ ਕਰ ਰਿਹਾ। ਵੀ ਇੱਥੇ ਤਾਂ ਪੇਸ਼ਕਾਰੀ ਕੁਛ ਹਿੰਦੀ ਚੈਨਲਾਂ ਵਾਲੇ ਮੈਂ ਦੇਖੇ ਨੇ, ਉਹ ਤਾਂ ਦਿਲਜੀਤ ਦੋਸਾਂਝ ਨੂੰ ਐਂ ਪੇਸ਼ ਕਰਦੇ ਜਿੱਦਾਂ ਇਹ ਬਹੁਤ ਵੱਡਾ ਕੋਈ ਅੱਤਵਾਦੀ ਹੁੰਦਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਜਿਹੜੇ ਲੋਕ ਪ੍ਰੋਪੋਗੰਡਾ ਕਰਦੇ ਨੇ। ਉਹ ਦਿਲਜੀਤ ਅਸਲ ਵਿੱਚ ਇਹ ਜਿਹੜੀ ਵਿਰੋਧਤਾ, ਜਿਵੇਂ ਪਹਿਲਾਂ ਵੀ ਸਾਰਿਆਂ ਨੇ ਦੱਸਿਆ, ਇਹ ਜਿਹੜੀ ਵਿਰੋਧਤਾ ਆ ਇਹ ਦਿਲਜੀਤ ਦੋਸਾਂਝ ਦੀ ਨਹੀਂ, ਇਹ ਵਿਰੋਧਤਾ ਹੋ ਰਹੀ ਹੈ ਪੰਜਾਬੀ ਦੀ, ਪੰਜਾਬੀ ਮਾਂ ਬੋਲੀ ਦੀ। ਜੋ ਦਿਲਜੀਤ ਦੋਸਾਂਝ ਨੇ ਆਪਣੀ ਡਰੈਸ ਦੇ ਉੱਪਰ ਗੁਰਮੁਖੀ ਲਿਖੀ ਸੀ, ਵਿਰੋਧਤਾ ਉਹਦੀ ਹੋ ਰਹੀ ਹੈ। ਸੋ ਮੈਂ ਸਾਰਿਆਂ ਨੂੰ ਲਾਸਟ ਵਿੱਚ ਇਹੀ ਬੇਨਤੀ ਕਰਦਾ ਕਿ ਭਾਈ ਨਾ ਤਾਂ ਪਾਣੀ ਵੰਡ ਹੋ ਸਕਦੇ ਨੇ, ਨਾ ਹਵਾ ਵੰਡ ਹੋ ਸਕਦੀ ਹੈ, ਨਾ ਆਸਮਾਨ ਨੂੰ ਪਰਮਾਤਮਾ ਜਿਹੜਾ ਉੱਪਰ ਅਸੀਂ ਉੱਪਰ ਨੂੰ ਹੱਥ ਕਰਕੇ ਕਹਿੰਦੇ, ਤੁਸੀਂ ਰੱਬ ਨੂੰ ਕਿਵੇਂ ਵੰਡ ਲਓਗੇ? ਵੰਡ ਸਕਦੇ ਰੱਬ ਨੂੰ? ਹੈ ਕੋਈ ਇਹੋ ਜਿਹਾ ਬੰਦਾ ਜਿਹਨੇ ਰੱਬ ਨੂੰ ਵੰਡਿਆ ਹੋਵੇ? ਇਸੇ ਤਰੀਕਾ ਆਰਟਿਸਟ ਨੂੰ ਕੋਈ ਨਹੀਂ ਵੰਡ ਸਕਦਾ। ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਪੰਜਾਬ ਦਾ, ਆਪਣੇ ਮੁਲਕ ਦਾ ਮਾਹੌਲ ਸ਼ਾਂਤ ਰੱਖੋ। ਜੇ ਪੰਜਾਬ ਸਾਡਾ ਆ, ਭਾਰਤ ਸਾਡਾ ਹੈ, ਤਾਂ ਜਿੱਥੇ ਜਿੱਥੇ ਪੰਜਾਬੀ ਨੇ, ਜਿੱਥੇ ਜਿੱਥੇ ਭਾਰਤੀ ਬੈਠੇ ਨੇ, ਉਹ ਸਾਰੇ ਸਾਡੇ ਆਪਣੇ ਨੇ। ਪਰ ਆਪਣੇ ਮੁਲਕ ਪ੍ਰਤੀ ਅਸੀਂ ਇਮਾਨਦਾਰੀ ਨਾਲ ਖੜ੍ਹੇ ਹਾਂ। ਜਿਹੜੀ ਫਿਲਮ ਦੀ ਗੱਲ, ਫਿਲਮ ਤੇ ਪਹਿਲਾਂ ਬਣ ਚੁੱਕੀ ਸੀ। ਫਿਲਮ ਤੇ ਮੈਂ ਤਾਂ ਕਹਿੰਦਾ ਐਵੇਂ ਬਾਲੀਵੁੱਡ, ਮੈਂ ਕੱਲ੍ਹ ਵੀ ਕਿਹਾ ਸੀ, ਆਇਆ ਸਭ, ਮੈਂ ਕੱਲ੍ਹ ਵੀ ਕਿਹਾ ਸੀ ਕਿ ਜਿਹੜਾ ਬਾਲੀਵੁੱਡ ਉਹ ਬੰਬੇ ਜਾ ਕੇ ਬਣਾਇਆ, ਬਾਲੀਵੁੱਡ ਤੇ ਚਾਹੀਦੇ ਫਗਵਾੜੇ ਸੀ। ਅੱਧਾ ਪੰਜਾਬ ਤਾਂ ਉੱਥੇ ਬੰਬੇ ਜਾ ਕੇ ਬੈਠਾ। ਧਰਮਿੰਦਰ ਜੀ, ਬਰਿੰਦਰ ਜੀ ਤੇ ਫਿਰ ਅਮਰੀਸ਼ ਪੁਰੀ, ਪ੍ਰੇਮ ਚੋਪੜਾ, ਸਾਰੇ ਤਾਂ ਉੱਥੇ ਬੈਠੇ ਨੇ। ਆ ਫਗਵਾੜੇ ਮਿਲਦਾ, ਬਾਲੀਵੁੱਡ ਫਗਵਾੜੇ ਬਣਦਾ, ਸ਼ਾਇਦ ਸਾਡੇ ਪੰਡਿਤ ਜੀ ਨੂੰ ਵੀ ਕੋਈ ਮੌਕਾ ਮਿਲ ਜਾਂਦਾ ਫਿਲਮ 'ਚ ਕੰਮ ਕਰਨ ਦਾ। ਸੋ ਮੇਰਾ ਵੀਰ ਹੈ ਸਾਬੀ, ਇਹਦੇ ਨਾਲ ਵੀ ਦਿਲਜੀਤ, ਇਹਨਾਂ ਦਾ ਘਰ ਨੇੜੇ ਸੀਗਾ, ਆਪਣੇ ਨਾਨਕੇ ਪਿੰਡ ਰਹਿੰਦਾ, ਇਹਦੇ ਨਾਲ ਵੀ ਕਾਫੀ ਮਿੱਤਰਤਾ ਸੀ। ਜਦੋਂ ਵੀ ਦਿਲਜੀਤ ਪਿੰਡ ਵਾਲਿਆਂ ਨੂੰ ਜਾਂ ਕਿਸੇ ਨੂੰ ਵੀ ਮਿਲਦਾ, ਖਾਸ ਕਰਕੇ ਜਦੋਂ ਪਿੰਡ ਵਾਲਿਆਂ ਨੂੰ ਦਿਲਜੀਤ ਮਿਲਦਾ ਤੇ ਬੜੇ ਪਿਆਰ ਮੁਹੱਬਤ ਦੇ ਨਾਲ ਮਿਲਦਾ। ਉਹਦੀ ਅੱਜ ਦੀ ਉਹ ਕਿ ਕਿਹੜੇ ਕਿੱਥੇ ਗਿਆ ਸੀ ਜਿੱਥੇ ਗੋਰੇ ਸੀਗੇ ਜੀ ਉਹਦੇ ਨਾਲ, ਕਿਹੜੀ ਜਗ੍ਹਾ, ਮੈਨੂੰ ਨਾਂ ਵੀ ਨਹੀਂ ਆਉਂਦੇ ਜੀ ਅੰਗਰੇਜ਼ੀ, ਜਿੱਥੇ ਉਹ ਗੋਰਿਆਂ ਦੇ ਸ਼ੋਅ 'ਚ ਗਏ ਸੀਗੇ, ਉੱਥੇ ਤੱਕ ਪਹੁੰਚਣ ਨੂੰ ਉਸ ਬੰਦੇ ਨੂੰ 25 ਸਾਲ ਲੱਗ ਗਏ। ਤੇ ਮੈਂ ਇੱਕ ਕਲਾਕਾਰ ਦਾ ਦੇਖ ਰਿਹਾ ਸੀਗਾ ਵੀਡੀਓ, ਉਹ ਆਪਣੇ ਵੱਡੇ ਬ੍ਰਦਰ ਦਾ ਜ਼ਿਕਰ ਕਰ ਰਿਹਾ ਕਿ ਪੰਜਾਬੀਆਂ ਦੀ ਪੱਗ ਨੂੰ ਮਾਣ ਉਹਨੇ ਦਿੱਤਾ। ਉਹ ਯਾਰ ਤੇਰੇ ਭਰਾ ਤੋਂ ਤਾਂ ਪਹਿਲਾਂ ਮਲਕੀਤ ਸਿੰਘ ਹਿੱਟ ਸੀਗੇ, ਜਿਨ੍ਹਾਂ ਦੇ ਗੀਤ ਆਏ ਸੀ ਉਸ ਵੇਲੇ, ਗੀਤ ਤੂਤਕ ਤੂਤਕ ਤੂਤੀਆਂ, ਉਹਨਾਂ ਨੂੰ ਗੋਲਡਨ ਸਟਾਰ ਮਲਕੀਤ ਸਿੰਘ ਕਹਿੰਦੇ ਸੀਗੇ, ਤੇ ਉਹ ਨਾਲੇ ਉਹ ਹਿੱਟ ਵੀ ਪੰਜਾਬੀ ਬੋਲੀ ਤੋਂ ਹੋਏ ਸੀਗੇ, ਹਨਾ। ਸੋ ਉਹ ਵੀ ਸਾਡੇ ਆਪਣੇ ਨੇ। ਚਾਹੇ ਅੱਜ ਜਿਹੜੇ ਸਿੰਗਰ ਵਿਰੋਧ ਕਰ ਰਹੇ ਨੇ, ਮੈਂ ਤਾਂ ਭਰਾਵਾ ਤੁਹਾਨੂੰ ਵੀ ਕਹਿੰਦਾ, ਬਾਬਾ ਨਾਨਕ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹੋਏ। ਸਾਡੇ ਪੇਂਡੂ ਦਾ ਵਿਰੋਧ ਨਾ ਕਰੋ, ਮਿਲਣਾ ਤੁਹਾਨੂੰ ਕੱਖ ਨਹੀਂ। ਜੋ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਦਿਲਜੀਤ ਦੋਸਾਂਝ ਦਾ ਵਿਰੋਧ ਕਰ ਲਓ, ਤੁਹਾਨੂੰ ਕੱਖ ਨਹੀਂ ਮਿਲਣਾ।
ਇਹ ਲੱਗਦਾ ਕਿ ਪੰਜਾਬੀ ਪੰਜਾਬੀ ਦਾ ਵੈਰੀ ਬਣ ਜਾਂਦਾ ਹੈ ਤੇ ਅੱਜ ਦੇਖਣ ਨੂੰ ਮਿਲ ਰਿਹਾ ਜੀ।
ਇਹ ਤਾਂ ਭਾਜੀ ਸ਼ੁਰੂ ਤੋਂ ਹੀ ਆ। ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਰਾਜ ਖੁੱਸਿਆ, 1801 ਤੋਂ ਲੈ ਕੇ 1839 ਤੱਕ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਰਾਜ ਕੀਤਾ, ਤੇ ਉਸ ਰਾਜ ਨੂੰ ਖਤਮ ਕਰਨ ਦੇ ਵਿੱਚ ਕਿਹਦਾ ਯੋਗਦਾਨ ਸੀ? ਸਾਡੇ ਆਪਣੇ ਹੀ ਸੀ। ਧਿਆਨ ਸਿੰਘ ਡੋਗਰੇ ਹੋਣੀ ਕੌਣ ਸੀਗੇ? ਸਾਡੇ ਆਪਣੇ ਹੀ ਸੀਗੇ। ਧਿਆਨ ਸਿੰਘ ਡੋਗਰੇ ਹੋਣਾ ਨੇ ਅੰਗਰੇਜ਼ਾਂ ਦੇ ਨਾਲ ਰਲ ਕੇ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲੀਆਂ, ਸਾਰਾ ਅੰਸ਼ ਵੰਸ਼ ਹੀ ਖਤਮ ਕਰਕੇ ਰੱਖ ਦਿੱਤਾ ਮਹਾਰਾਜਾ ਰਣਜੀਤ ਸਿੰਘ ਦਾ। ਅੱਜ ਮਹਾਰਾਜਾ ਰਣਜੀਤ ਸਿੰਘ ਹੁੰਦੇ ਤੇ ਸਾਡੇ ਪੰਜਾਬ ਦੇ ਵੱਲ ਕੋਈ ਅੱਖ ਚੱਕ ਕੇ ਦੇਖ ਜਾਂਦਾ? ਕਿਹਦੀ ਹਿੰਮਤ ਸੀ ਸਾਡੇ ਪੰਜਾਬ ਦੇ ਵੱਲ ਕੋਈ ਪੰਜਾਬੀ ਮਾਂ ਬੋਲੀ ਵੱਲ ਅੱਖ ਚੱਕ ਕੇ ਚੱਕ ਜਾਂਦਾ? ਅੱਜ ਉਹੀ ਮੁੜ ਕੇ ਸਮਾਂ ਆਪਣੇ ਆਪ ਵਿੱਚ ਕਰਵਟ ਲੈ ਰਿਹਾ, ਸਮਾਂ ਬਦਲ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਸ ਵੇਲੇ, ਚਾਚੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਉਹਨਾਂ ਦੀ ਫੌਜ ਦੇ ਵਿੱਚ ਕਿਸੇ ਨੇ ਭਰਤੀ ਹੋਣਾ ਹੁੰਦਾ ਸੀ, ਇਹ ਗੱਲ ਜ਼ਰੂਰੀ ਹੁੰਦੀ ਸੀ ਕਿ ਉਹ ਬੰਦਾ ਪੰਜਾਬੀ ਸਿੱਖੇ। ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਸੀ, ਪਰ ਜੋ ਇਤਿਹਾਸਕਾਰ ਕਹਿੰਦੇ ਨੇ ਕਿ ਸਿਰ ਤੇ ਪੱਗ ਬੰਨ੍ਹਣੀ ਜ਼ਰੂਰੀ ਸੀ। ਠੀਕ ਹੈ ਜੀ। ਉਸ ਵੇਲੇ ਸਾਡੇ 1 ਰੁਪਏ ਦੀ ਜਿਹੜੀ ਕੀਮਤ ਹੈ ਉਹ ਪੌਂਡ ਨਾਲੋਂ ਜ਼ਿਆਦਾ ਹੁੰਦੀ ਸੀ। ਇਹ ਸਾਰਾ ਕੁਝ ਦੁਬਾਰਾ ਹੋ ਰਿਹਾ ਹੌਲੀ ਹੌਲੀ। ਇਹ ਸਾਨੂੰ ਜਿਵੇਂ ਕਹਿੰਦੇ ਆ ਨਾ ਕਿ ਖਾਲਸਾ ਰਾਜ ਦੁਬਾਰਾ ਆਉਣਾ, ਇਹ ਉਹਦੀਆਂ ਨਿਸ਼ਾਨੀਆਂ ਨੇ। ਜੋ ਮੈਨੂੰ ਵੀ ਲੱਗਦਾ, ਜੋ ਬਹੁਤ ਸਾਰੇ ਇਤਿਹਾਸਕਾਰ ਵੀ ਇਹ ਗੱਲਾਂ ਕਹਿ ਰਹੇ ਨੇ ਕਿ ਖਾਲਸਾ ਰਾਜ ਹੋ ਸਕਦਾ, ਜੋ ਇਸ ਵੇਲੇ ਸਰੂਪ ਬਣ ਰਿਹਾ ਕਿ ਖਾਲਸਾ ਰਾਜ ਦੁਬਾਰਾ ਆਊ। ਬਾਕੀ ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਨੇ, ਇਹ ਗੋਲਡ ਮਿਸਟਰ ਢਾਡੀ ਨੇ ਜੀ, ਸਾਰੀ ਜ਼ਿੰਦਗੀ ਇਹਨਾਂ ਨੇ ਸਿੱਖ ਪੰਥ ਵਾਸਤੇ ਗਾਇਆ। ਢਾਡੀ ਬਹੁਤ ਮਸ਼ਹੂਰ ਢਾਡੀ ਨੇ ਸਾਡੇ ਪਿੰਡ ਤੋਂ, ਇਹਨਾਂ ਦੀ ਵਾਈਟ ਜ਼ਰੂਰ ਕਰਿਓ। ਤੇ ਮੇਰਾ ਵੀਰ ਹੈ ਸਾਬੀ।
ਕਿੰਨੇ ਤੁਸੀਂ ਕਿੱਦਾਂ ਦੇਖਦੇ ਹੋ ਦਿਲਜੀਤ ਦੋਸਾਂਝ ਦਾ ਜਿਵੇਂ ਵਿਰੋਧ ਹੋ ਰਿਹਾ ਵਾ ਵੀ ਪੰਜਾਬੀ ਪੰਜਾਬੀਆਂ ਦੇ ਖਿਲਾਫ ਹੈ?
ਹਾਂ, ਨਹੀਂ ਦੇਖੋ ਜੀ, ਮੈਂ ਜਿਹੜੀ ਨੇੜਤੇ ਦੀ ਗੱਲ ਰੱਖਣ ਲੱਗਾ, ਇਹ ਤਕਰੀਬਨ ਤਕਰੀਬਨ ਸਾਡੇ ਘਰ ਪਲਿਆ। ਜਿਹੜਾ ਇਹਨਾਂ ਦਾ ਡੈਡੀ ਬਲਬੀਰ ਸਿੰਘ ਹੈ, ਉਹਦੇ ਵੀ ਸਹੁਰੇ ਬਿਲਗੇ ਤੇ ਮੇਰੇ ਵੀ ਸਹੁਰੇ ਬਿਲਗੇ ਹੈ। ਇਹ ਜਿਹੜੇ ਮੇਰੇ ਬੱਚਿਆਂ ਦੇ ਦੋ ਹੀ ਇਹ ਗੁਰ ਭਾਈ ਨੇ, ਦਿਲਜੀਤ ਦੋਸਾਂਝ, ਸਾਡੇ ਹਰਦੀਪ ਦੋਸਾਂਝ ਮੇਰਾ ਕਾਕਾ, ਤਾਂ ਮਤਲਬ ਇਹ ਸਾਡੇ ਘਰੇ ਹੀ ਰਹੇ ਨੇ, ਘਰੇ ਸਾਡੇ ਪਏ ਨੇ। ਔਰ ਜਦੋਂ ਇਹਨਾਂ ਨੇ ਪਹਿਲਾਂ ਪਹਿਲਾਂ ਰਿਕਾਰਡਿੰਗ ਕਰਾਈ, ਉਸ ਵੇਲੇ ਮੈਨੂੰ ਕਹਿੰਦਾ, ਅੰਕਲ ਜੀ ਕਹਿੰਦੇ ਸੀਗੇ, ਅੰਕਲ ਜੀ ਵੀ ਮੈਨੂੰ ਟੱਡ ਚਾਹੀਦੀ ਹੈ। ਮੈਂ ਕਿਹਾ ਇੱਕ ਨਹੀਂ ਦੋ ਲੈ, ਪਰ ਮੈਂ ਕਿਹਾ ਇੱਦਾਂ ਆ ਵੀ ਕੁਛ ਕਰਕੇ ਦਿਖਾ ਦੇ। ਉਹ ਮੈਨੂੰ ਇੱਕ ਗੱਲ ਮੈਨੂੰ ਯਾਦ ਹੈ, ਉਹ ਕਹਿੰਦਾ ਸੀ ਮੇਰੇ ਸਿਰ 'ਤੇ ਹੱਥ ਰੱਖ ਵੀ ਤੁਹਾਡੀ ਆਸ਼ੀਰਵਾਦ ਲੈ ਕੇ ਚੱਲਿਆ। ਅੱਜ ਮੈਨੂੰ ਮਾਣ ਹੈ ਇਸ ਗੱਲ ਦਾ। ਜਦੋਂ ਵੀ ਲਾਗੇ ਛਾਗੇ ਹੁੰਦੇ ਨੇ, ਆਉਂਦੇ ਨੇ ਕਿਤੇ, ਹੁਣ ਤੇ ਚੱਲ ਨਹੀਂ ਆਉਂਦੇ, ਉਸ ਵੇਲੇ ਨੂੰ ਸਾਦੇ ਹੁੰਦੇ ਸੀਗੇ।
ਕਿਉਂਕਿ ਜਿਹੜੇ ਬਲਵੀਰ ਇਹਨਾਂ ਦਾ ਡੈਡੀ, ਸਾਡੀ ਇਕੱਠੀ ਰੋਟੀ ਇੱਥੇ।
ਅੱਛਾ ਜੀ।
ਚਲੋ ਹੁਣ ਮਜਬੂਰ ਹੋ ਗਏ, ਢਿੱਲੇ ਹੋ ਗਏ, ਉਸ ਨੂੰ ਉਹਨਾਂ ਨੂੰ ਜਾਣਾ ਪਿਆ, ਨਹੀਂ ਤਾਂ ਅਸੀਂ ਪੰਜ ਸੱਤ ਦੋਸਤ ਹੁੰਦੇ ਸੀਗੇ, ਜੋਗਿੰਦਰ ਭਲਵਾਨ, ਘੋਗੀ ਭਲਵਾਨ, ਕਿ ਮੈਂ ਵੀ ਮਤਲਬ 2 ਕੁਇੰਟਲ ਦੀ ਐਰਨ ਚੱਕੀ ਹੈ। ਹੁਣ ਮੈਂ 28 ਸਾਲ ਤੋਂ ਗੁਰਦੁਆਰੇ ਦਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ। ਔਰ ਮੈਂ ਇਹ ਚਾਹੁੰਦਾ ਵੀ ਜੇ ਦਿਲਜੀਤ ਦੀ ਗੱਲ ਕਰੀਏ ਹੈ ਨਾ, ਜਿੰਨੀ ਉਹਦੀ ਸ਼ੋਭਾ ਕਰ ਲਓ ਉਨੀ ਥੋੜ੍ਹੀ ਹੈ। ਜਿਹੜੇ ਇਹਨਾਂ ਦੇ ਮਾਮਾ ਸੋਢੀ ਸਾਹਿਬ ਆ, ਲੁਧਿਆਣੇ ਵਾਲੇ ਦਵਿੰਦਰ ਸੋਢੀ, ਉਹਨਾਂ ਨਾਲ ਵੀ ਸਾਡਾ ਬਹੁਤ ਸੰਪਰਕ ਰਿਹਾ, ਕਿਉਂਕਿ ਉਹ ਤਾਂ ਹੋਣਾ ਹੀ ਸੀ, ਕਿਉਂਕਿ ਮੈਂ ਇੱਕ ਗੋਲਡ ਮੈਡਲ ਰਾਡੀ ਹਾਂ। ਇਸ ਕਰਕੇ ਮੈਂ ਇਹ ਚਾਹੁੰਦਾ ਵੀ ਜਿਹੜੀ ਕੋਈ ਊਣਤਾਈ ਹੈ, ਚਲੋ ਉਸ ਬੱਚੀ ਦਾ ਜੇ ਆਪਾਂ ਜਲਸ ਕਰਦੇ ਹਾਂ, ਉਹਨੂੰ ਸੋਧ ਕਰ ਲਓ ਬਸ, ਹੋਰ ਫਿਰ। ਇਹ ਤਾਂ ਵਿਚਾਰਾ ਬਹੁਤ ਬੀਬਾ ਬੰਦਾ ਔਰ ਆਪਣਾ ਇੱਕ ਇਹਨੇ ਹਿੰਦੁਸਤਾਨ ਵਿੱਚ ਜਿੱਥੇ ਦੁਨੀਆ ਵੱਸਦੀ ਸਿੱਖ ਪਰਿਵਾਰ, ਉੱਥੇ ਸਾਰਿਆਂ 'ਚ ਇਹਨਾਂ ਨੂੰ ਇਹਨੇ ਵਾਹ ਵਾਹ ਕੀਤੀ ਹੈ। ਮੈਂ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ ਤੁਹਾਡਾ, ਇੱਥੇ ਜੀ ਆਇਆਂ, ਤੁਸੀਂ ਸਾਡੀ ਦਿਲ ਦੀ ਗਹਿਰਾਈ ਨੂੰ ਸੁਣਿਆ। ਔਰ ਮੈਂ ਇਹ ਫਿਰ ਵੀ ਕਹਿਣਾ ਵੀ ਮੈਂ ਅਰਦਾਸ ਕਰਦਾ ਵੀ ਦਿਲਜੀਤ ਦੋਸਾਂਝ ਸਦਾ ਬਹਾਰ ਰਹੇ ਔਰ ਇਸੇ ਤਰ੍ਹਾਂ ਇਹ ਸੇਵਾ ਕਰਦਾ ਰਹੇ, ਇਹਦੇ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਪਿੰਡ ਵਾਸੀ ਸੀਗੇ ਜਿਹੜੇ ਨੇ ਗੱਲਬਾਤ ਕੀਤੀ ਹੈ ਔਰ ਜੋ ਚਾਹੁੰਦੇ ਨੇ ਕਿ ਵਾਕਈ ਦੇ ਵਿੱਚ ਦਿਲਜੀਤ ਦੋਸਾਂਝ ਦੀ ਜਿਹੜੀ ਸਰਦਾਰ ਜੀ 3 ਮੂਵੀ ਹੈ, ਉਹ ਰਿਲੀਜ਼ ਹੋਣੀ ਚਾਹੀਦੀ ਹੈ, ਜੋ ਭਾਰਤ ਦੇ ਵਿੱਚ ਬੈਨ ਹੈ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।